ਆਜੋ ਦੋਸਤੋ, ਅੱਜ ਨਾ ਤੁਹਾਨੂੰ ਇੱਕ ਆਪਾਂ ਬਹੁਤ ਪੁਰਾਣੀ ਚੀਜ਼ ਦਿਖਾਉਣੀ ਆ। ਆਪਾਂ ਤੁਹਾਨੂੰ ਜਾਨਵਰ ਅੱਜ ਉੱਡਦੇ ਦਿਖਾਵਾਂਗੇ, ਕਿਉਂਕਿ ਜਿਹੜੇ ਪੰਛੀ ਆ ਉਹ ਤਾਂ ਉੱਡਦੇ ਹੀ ਉੱਡਦੇ ਆ। ਪੰਛੀਆਂ ਵਰਗਾ ਇੱਕ ਜਾਨਵਰ ਆ ਜਿਹੜਾ ਕੁਦਰਤੀ ਵਾਤਾਵਰਨ ਦੇ ਵਿੱਚ ਰਹਿ ਰਿਹਾ, ਜਿਵੇਂ ਨਹਿਰ ਦੇ ਨਾਲ ਇੱਕ ਆ ਬਹੁਤ ਵੱਡਾ ਦਰਖਤ ਆ, ਇਹਦੇ ਉੱਪਰ ਉਹ ਰਹਿੰਦਾ ਵਾ। ਜਾਨਵਰ ਜਿਵੇਂ ਕਿ ਮੰਨ ਲਓ ਹਾਥੀ, ਘੋੜਾ, ਗਾਂ, ਮੱਝ, ਜੋ ਵੀ ਜਾਨਵਰ ਆ ਹਨਾ, ਉਹਦੀ ਕੈਟਾਗਰੀ ਦੇ, ਉਹ ਉੱਡ ਨਹੀਂ ਸਕਦਾ। ਪਰ ਇਹ ਪੰਛੀਆਂ ਵਰਗਾ ਇੱਕ ਜਾਨਵਰ ਆ, ਇਹਦੇ ਉੱਪਰ ਰਹਿ ਰਿਹਾ। ਜਿਵੇਂ ਇਹ ਸਾਰੇ ਹੀ ਆ ਲਮਕਦੇ ਆ ਪੁੱਠੇ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਉਂਕਿ ਬੈਠੇ ਆ ਸਾਰੇ। ਹੁਣ ਇਹਨਾਂ ਨੂੰ ਦਿਨ ਦੇ ਵਿੱਚ ਬਾਈ ਦਿਸਦਾ ਨਹੀਂਗਾ, ਇਹ ਇੱਕ ਤਰ੍ਹਾਂ ਦੇ ਅੰਨ੍ਹੇ ਹੀ ਆ। ਜਦੋਂ ਇਹਨਾਂ ਨੇ ਕੋਈ ਆਪਦਾ ਟਾਰਗੇਟ ਕਰਨਾ, ਬੋਲ ਕੇ ਕਰਦੇ ਆ ਵੀ ਜਿੱਥੇ ਇਹਨਾਂ ਦੀ ਆਵਾਜ਼ ਜਾਂਦੀ ਆ ਉੱਥੋਂ ਤੱਕ ਇਹ ਆ, ਜਿਵੇਂ ਹੁਣ ਬੋਲਦੇ ਆ ਤੁਸੀਂ ਸੁਣ ਹੀ ਸਕਦੇ ਆ, ਜਿੱਥੇ ਤੱਕ ਇਹਨਾਂ ਦੀ ਆਵਾਜ਼ ਜਾਂਦੀ ਆ, ਉਹ ਆਵਾਜ਼ ਜਿੱਥੇ ਸੰਕਟ ਦੇ ਵਿੱਚ ਵੱਜਦੀ ਆ ਤੇ ਸਮਝ ਲਓ ਇਹ ਆਪਦਾ ਟਾਰਗੇਟ ਕਰਦੇ ਆ। ਇਹਨਾਂ ਨੂੰ ਜਾਨਵਰ ਕਿਉਂ ਕਹਿੰਦੇ ਆ, ਤੁਸੀਂ ਚਾਹੇ ਕੱਢ ਕੇ ਵੀ ਦੇਖ ਲਓ, ਸਰਚ ਮਾਰ ਲਿਓ। ਜਾਨਵਰ ਇਹਨਾਂ ਨੂੰ ਤਾਂ ਕਹਿੰਦੇ ਆ ਕਿਉਂਕਿ ਇਹਨਾਂ ਦੇ ਖੰਭਾਂ ਦੇ ਉੱਤੇ ਕੋਈ ਵਾਲ ਨਹੀਂ ਹੁੰਦਾ, ਸਾਰੇ ਜਿਹੜੇ ਖੰਭ ਆ ਇਹਨਾਂ ਦੇ ਮਾਸ ਨਾਲ ਹੀ ਜੁੜੇ ਹੋਏ ਆ। ਤੇ ਆਹ ਦੇਖ ਲਓ ਕਿਵੇਂ ਜਿਵੇਂ ਜਾਮਣਾਂ ਲੱਗੀਆਂ ਹੁੰਦੀਆਂ, ਐ ਭਰੇ ਪਏ ਆ ਇਹ, ਪੁੱਠੇ ਲਮਕਦੇ ਆ ਅੰਗੂਰਾਂ ਦੇ ਗੁੱਛਿਆਂ ਵਾਂਗੂ। ਉਹ ਲੜੀ ਜਾਂਦੇ ਵਿੱਚ। ਤੇ ਬਸ ਇਹਨਾਂ ਨੇ ਐਂ ਹੀ ਲਮਕੀ ਜਾਣੇ। ਜੇ ਦਿਨੇ ਤਾਂ ਇਹਨਾਂ ਨੂੰ ਬਿਲਕੁਲ ਹੀ ਨਹੀਂ ਦੀਂਹਦਾ, ਇਹ ਦਿਨੇ ਉੱਡਦੇ ਵੀ ਆ ਤਾਂ ਜਾਣੀ ਦੀ ਪੱਤਿਆਂ ਦੇ ਵਿੱਚ ਜਿੱਥੇ ਵੱਜਦੇ ਆ ਬਸ ਉੱਥੇ ਹੀ ਚੁੰਬੜ ਜਾਂਦੇ ਆ ਤੇ ਲਮਕਦੇ ਰਹਿੰਦੇ ਆ। ਇਹ ਨਾ ਇੱਕ ਆ ਬਹੁਤ ਵੱਡਾ ਦਰਖਤ ਆ ਇਹ ਨਹਿਰ ਦੇ ਉੱਪਰ, ਕੱਲੇ ਇਸ ਦਰਖਤ ਦੇ ਉੱਪਰ ਹੀ ਦੇਖਣ ਨੂੰ ਮਿਲੇ ਆ ਇਹ। ਆਮ ਆਪਾਂ ਜੇ ਹੋਰ ਵੀ ਕਿਤੇ ਦੇਖ ਲਈਏ ਤੇ ਇਹ ਤੁਹਾਨੂੰ ਮਿਲਣ ਨੂੰ, ਦੇਖਣ ਨੂੰ ਨਹੀਂ ਮਿਲਣੇ। ਆ ਜਿੰਨੇ ਤੁਸੀਂ ਕਾਲੇ ਕਾਲੇ ਵੇਹਨੇ ਆ, ਆਹ ਲਮਕੀ ਜਾਂਦੇ ਪੁੱਠੇ ਹੋ ਕੇ, ਕਿਉਂਕਿ ਮੈਂ ਤਾਂ ਇੰਨਾ ਚਿਰ ਸਿਰ ਤਾਂਹ ਚੱਕਿਆ, ਮੇਰੀ ਤਾਂ ਆਪਦੀ ਧੌਣ ਦੁਖਣ ਲੱਗ ਗਈ। ਤੇ ਇਹ ਪੱਟੂ ਪਤਾ ਨਹੀਂ ਕਿਵੇਂ ਸਾਰੀ ਦਿਹਾੜੀ ਪੁੱਠੇ ਹੀ ਲਮਕੀ ਜਾਂਦੇ ਆ, ਇਹ ਸਿੱਧੇ ਨਹੀਂ ਬੈਠ ਸਕਦੇ। ਇੱਕ ਇਹਨਾਂ ਦੇ ਵਿੱਚ ਇਹ ਆ। ਬਾਕੀ ਇਹਨਾਂ ਨੂੰ ਆਪਣੇ ਪੰਜਾਬੀ ਦੇ ਵਿੱਚ ਚਮਗਿੱਦੜ ਵੀ ਕਹਿੰਦੇ ਆ। ਤੇ ਇਹਨਾਂ ਦੀ ਜਿਹੜੀ ਹੋਰ ਜਾਣੀ ਦੀ ਕੈਟਾਗਰੀਆਂ ਹੈਗੀਆਂ, ਕਈ ਹਜ਼ਾਰ ਕੈਟਾਗਰੀਆਂ ਇਹਨਾਂ ਦੀਆਂ ਜਿਹੜੀਆਂ ਪਾਈਆਂ ਜਾਂਦੀਆਂ। ਇੱਕ ਹੀ ਇਹ ਬੱਚਾ ਦਿੰਦੇ ਆ ਸਾਲ ਦੇ ਵਿੱਚ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਸਾਰੇ ਪੁੱਠੇ ਲਮਕਦੇ ਆ। ਲੈ, ਤੇ ਰੌਲਾ ਪਾਈ ਜਾਂਦੇ ਆ ਇਹ। ਬਾਕੀ ਜੇ ਇਹਨਾਂ ਦੇ ਸ਼ਿਕਾਰ ਦੀ ਗੱਲ ਕਰੀਏ, ਖੂਨ ਵੀ ਪੀਂਦੇ ਆ ਜਿਵੇਂ ਕਈ ਜਾਨਵਰਾਂ ਦਾ, ਤੇ ਰਾਤ ਨੂੰ ਸ਼ਿਕਾਰ ਕਰਦੇ ਆ। ਸ਼ਿਕਾਰ ਦੇ ਵਿੱਚ ਨਾ ਇਹ 4000 ਤੋਂ ਲੈ ਕੇ 10-12 ਹਜ਼ਾਰ ਇੱਕ ਰਾਤ ਦੇ ਵਿੱਚ ਇਹ ਮੱਛਰ ਮੱਖੀ ਦਾ ਜਿਹੜਾ ਸ਼ਿਕਾਰ ਕਰ ਜਾਂਦੇ ਆ ਇਹ ਇੱਕ ਰਾਤ ਦੇ ਵਿੱਚ, ਜਾਣੀ ਦੀ ਇੰਨਾ ਸ਼ਿਕਾਰ ਕਰਦੇ ਆ। ਤੇ ਇਹਨਾਂ ਦਾ ਵਜ਼ਨ ਤਾਂ ਨਹੀਂ ਵੱਧਦਾ ਕਿਉਂਕਿ ਜਿੰਨਾ ਇਹ ਸ਼ਿਕਾਰ ਕਰਦੇ ਆ, ਇਹ ਕੁਛ ਹੀ ਘੰਟਿਆਂ ਦੇ ਵਿੱਚ ਉਹ ਸਾਰਾ ਹਜ਼ਮ ਕਰ ਜਾਂਦੇ ਆ।
ਇਹਨਾਂ ਦੀਆਂ ਕਈ ਪ੍ਰਜਾਤੀਆਂ ਜਿਵੇਂ ਸ਼ਾਕਾਹਾਰੀ ਵੀ ਆ ਤੇ ਮਾਸਾਹਾਰੀ ਵੀ ਆ। ਬਾਕੀ ਇਹਨਾਂ ਨੂੰ ਜਾਨਵਰ ਤਾਂ ਵੀ ਕਹਿੰਦੇ ਆ ਕਿਉਂਕਿ ਇਹ ਜਿਹੜੇ ਇੱਕ ਉੱਡਣ ਵਾਲੇ ਇਕੱਲੇ ਇਹ ਦੁੱਧਧਾਰੀ ਜਾਨਵਰ ਆ, ਵੀ ਇਹ ਆਪਣੇ ਬੱਚਿਆਂ ਨੂੰ ਦੁੱਧ ਵੀ ਪਿਆਉਂਦੇ ਆ ਤੇ ਆਂਡੇ ਨਹੀਂ, ਇਹ ਸਿੱਧੇ ਬੱਚੇ ਦਿੰਦੇ ਆ। ਤਾਂ ਕਰਕੇ ਵੀ ਇਹਨਾਂ ਨੂੰ ਜਾਨਵਰਾਂ ਵਾਲੀ ਕੈਟਾਗਰੀ ਦੇ ਵਿੱਚ ਰੱਖਿਆ ਗਿਆ ਗਾ।
ਇੱਕ ਇਹਨਾਂ ਦੇ ਵਿੱਚ ਇਹ ਵੱਖਰੀ ਗੱਲ ਆ।
ਆਹ ਦੇਖ ਸਕਦੇ ਤੁਸੀਂ ਕਿਵੇਂ ਸਾਰੇ ਅੰਗੂਰਾਂ ਦੀ ਵੇਲ ਵਾਂਗੂ ਪੁੱਠੇ ਹੀ ਲੌਂਕਦੇ ਆ ਇੱਥੇ। ਬਾਈ ਨਹਿਰ ਦੇ ਉੱਤੇ ਰੌਲਾ ਪਾਉਂਦੇ ਆ, ਜਾਣੀ ਦੀ ਕਹਿ ਦਈਏ ਕਿ ਪ੍ਰੇਤ ਦਾ ਵਾਸਾ, ਉਹੀ ਗੱਲ ਆ। ਡਰ ਹੀ ਲੱਗਦਾ ਇਹਨਾਂ ਤੋਂ, ਐ ਨਹੀਂ ਪਤਾ ਇਹਨਾਂ ਨੇ ਕਦੋਂ ਇਹਨਾਂ ਨੇ ਅਟੈਕ ਕਰ ਦੇਣਾ। ਸਾਰੇ ਹੀ ਬੈਠੇ ਬਾਈ, ਪਰ ਇੱਕ ਆ ਯਾਰ ਗੱਲ ਹਨਾ, ਬੈਠੇ ਹੀ ਇਸ ਦਰਖਤ ਤੇ ਆ, ਹੋਰ ਇਹ ਕਿਤੇ ਨਹੀਂ ਬੈਠੇ। ਆ ਸਾਰੇ ਪੁੱਠੇ ਹੀ ਲੌਂਕਦੇ ਆ, ਜੇ ਇਹਨਾਂ ਨੇ ਤੁਰਨਾ ਏ ਤਾਂ ਪੁੱਠੇ ਹੀ ਤੁਰਨਾ। ਜੇ ਮੰਨ ਲਓ ਬਹਿੰਦੇ ਆ ਕਿਤੇ ਹਨਾ, ਬਹਿੰਦੇ ਆ ਤਾਂ ਸਿਰਫ ਪੱਤਿਆਂ ਦੇ ਵਿੱਚ ਵੱਜਦੇ ਆ, ਵੱਜ ਕੇ ਤੇ ਉੱਥੇ ਹੀ ਬਹਿ ਜਾਂਦੇ ਆ, ਲੌਂਕ ਜਾਂਦੇ ਉੱਥੇ ਹੀ, ਚਿਪਕ ਜਾਂਦੇ ਨਾਲ ਹੀ। ਆ ਸਾਰੇ ਪੁੱਠੇ ਹੀ ਆਵੇ, ਕੁਦਰਤੀ ਵਾਤਾਵਰਨ ਦੇ ਵਿੱਚ ਰਹਿੰਦੇ ਆ। ਹੋਰ ਇੰਨੇ ਦਰਖਤ ਹੈਗੇ ਆ, ਹੋਰ ਕਿਸੇ ਦਰਖਤ ਤੇ ਨਹੀਂ ਤੁਹਾਨੂੰ ਇਹ ਦੇਖਣ ਨੂੰ ਮਿਲਣੇ। ਇਹ ਦਰਖਤ ਬਾਈ ਬਾਹਲਾ ਵੱਡਾ ਹੈ, ਪੁਰਾਣਾ ਦਰਖਤ ਆ ਕੋਈ, ਦਰਖਤ ਦਾ ਨਹੀਂ ਆਪਾਂ ਨੂੰ ਪਤਾ ਇਹ ਕਿਹੜਾ ਵਾ, ਉਹਦੇ ਉੱਤੇ ਹੀ ਆ।